ਬਹੁਤ ਵੱਡੀ ਖਬਰ ਆ, ਜਿਵੇਂ ਕਿ ਜੰਗ ਦੇ ਬਹਾਨੇ ਇੱਕ ਬਹੁਤ ਵੱਡੀ ਗੇਮ ਖੇਡੀ ਗਈ ਆ। ਬਹੁਤ ਵੱਡੀ ਗੇਮ ਕਿਵੇਂ ਆ, ਤੁਹਾਨੂੰ ਪੂਰੀ ਕੱਲੀ ਕੱਲੀ ਗੱਲ ਸਮਝਾਵਾਂਗੇ ਕਿ ਅੱਜ ਹੋਇਆ ਕੀ ਹੈ। ਇਹ ਦੋਨੇ ਦੇਸ਼ਾਂ ਦਾ ਜਿਹੜਾ ਕਿ ਜੰਗ ਲੱਗਣ ਦੀ ਇੱਕ ਪੂਰੀ ਤਿਆਰੀ ਹੋ ਚੁੱਕੀ ਸੀ, ਪਰ ਪਰਦੇ ਦੇ ਪਿਛਲਾ ਸੱਚ ਕੀ ਹੈ, ਹੈਰਾਨ ਹੋ ਜਾਓਗੇ ਸੁਣ ਕੇ ਕਿ ਨਰਿੰਦਰ ਮੋਦੀ ਪਹਿਲਗਾਮ ਨੂੰ ਲੈ ਕੇ ਇਹ ਸਾਰੀ ਲੜਾਈ ਲੱਗਦੀ ਹੈ, ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਕਹਾਣੀ ਬੀਤਦੀ ਆ ਉਹ ਸਾਰੀ ਤੁਹਾਨੂੰ ਸੁਣਾਵਾਂਗੇ ਕਿ ਪਾਕਿਸਤਾਨ ਦੇ ਵਿੱਚੋਂ ਜਿਹੜਾ ਮਾਹੌਲ ਚੱਲਿਆ ਸੀ ਉਹੀ ਜੰਗ ਦਾ ਜਿਹੜਾ ਇੱਕ ਬਹਾਨਾ ਬਣਿਆ ਔਰ ਜੰਗ ਨੂੰ ਇੱਕ ਜੰਗ ਦਾ ਰੂਪ ਦੇ ਕੇ ਯਾਨੀ ਇਸ ਲੜਾਈ ਨੂੰ ਅੱਗੇ ਤੱਕ ਲੈ ਕੇ ਜਾਇਆ ਗਿਆ। ਪਰ ਅੱਜ ਇਹਦੇ ਪਿੱਛੇ ਦਾ ਸੱਚ, ਪਰਦੇ ਦੇ ਪਿਛਲੇ ਸੱਚ ਕੀ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੂਰੇ ਪੰਜਾਬ ਨੂੰ ਜਿਵੇਂ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਧਮਾਕਿਆਂ ਦੇ ਨਾਲ ਦਹਿਲਾ ਦਿੱਤਾ ਸੀ, ਤਾਂ ਦੂਜੇ ਪਾਸੇ ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਹਾਹਾਕਾਰ ਮੱਚੀ ਹੋਈ ਸੀ। ਜਿਵੇਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਵਾਰ ਫੈਸਲਾ ਲੈਂਦੇ ਆ ਕਿ ਪਾਕਿਸਤਾਨ ਨੂੰ ਮਲੀਆਮੇਟ ਕਰ ਦੇਣਾ, ਪਾਕਿਸਤਾਨ ਨੂੰ ਉਡਾ ਦੇਣਾ, ਔਰ ਦੂਜੇ ਪਾਸੇ ਪਾਕਿਸਤਾਨ ਵਾਲੇ ਪਾਸਿਓਂ ਵੀ ਕੋਈ ਕਮੀ ਨਹੀਂ ਛੱਡੀ ਗਈ, ਯਾਨੀ ਡਰੋਨ ਤੇ ਡਰੋਨ ਔਰ ਮਿਸਾਈਲ ਤੇ ਮਿਸਾਈਲ ਘੱਲੀ ਜਾਂਦੀ ਹੈ ਔਰ ਟਾਰਗੇਟ ਹੁੰਦਾ ਸਿੱਧਾ ਇਹਦੇ ਵਿੱਚ ਪੰਜਾਬ, ਕਿਉਂਕਿ ਪੰਜਾਬ ਦੇ ਵਿੱਚ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਜਦੋਂ ਰਾਤ ਭਰ ਦੇ ਵਿੱਚ ਜਿਹੜੇ ਹਮਲੇ ਹੁੰਦੇ ਸੀ ਉਹ ਸਵੇਰ ਹੁੰਦੇ ਹੀ ਯਾਨੀ ਹੜਕੰਪ ਮਚ ਜਾਂਦਾ ਸੀ ਕਿ ਇਹਨਾਂ ਇਹਨਾਂ ਇਲਾਕਿਆਂ ਦੇ ਵਿੱਚ ਮਿਸਾਈਲਾਂ ਅਤੇ ਡਰੋਨ ਦੇਖੇ ਗਏ ਨੇ ਤੇ ਆਹ ਹਮਲੇ ਹੋਏ ਤੇ ਇੰਨਾ ਕੁ ਨੁਕਸਾਨ ਹੋ ਗਿਆ। ਪਰ ਹੁਣ ਇਹਦੇ ਪਿੱਛੇ ਦਾ ਮਾਮਲਾ ਕੀ ਹੈ? ਦਰਅਸਲ ਇਹਦੇ ਪਿੱਛੇ ਦਾ ਕਹਾਣੀ ਚੀਨ ਦੇ ਨਾਲ ਜਾ ਕੇ ਜੁੜਦੀ ਹੈ। ਪੂਰੀ ਖਬਰ ਤੁਹਾਨੂੰ ਦਿਖਾਵਾਂਗੇ। ਇੱਕ ਗੇਮ ਖੇਡਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਅੱਜ ਤੁਹਾਡੇ ਸਾਹਮਣੇ ਇਹ ਸੱਚ ਵੀ ਧਰਨਾ ਜ਼ਰੂਰੀ ਹੈ, ਕਿਉਂਕਿ ਬਹੁਤੇ ਸਾਥੀਆਂ ਨੂੰ ਨਹੀਂ ਪਤਾ ਹੁੰਦਾ ਕਿ ਜੰਗ ਦਾ ਬਹਾਨਾ ਜਿਹੜਾ ਬਣਾਇਆ ਗਿਆ, ਇੱਕ ਯੁੱਧ ਇੱਕ ਯੁੱਧ ਦਾ ਰੂਪ ਦਿੱਤਾ ਗਿਆ ਇਸ ਗੱਲ ਨੂੰ, ਤਾਂ ਇਹਦੇ ਪਿੱਛੇ ਦਾ ਮਾਮਲਾ ਜਾਣ ਲੈਣਾ ਸਭ ਦੇ ਲਈ ਜ਼ਰੂਰੀ ਹੈ। ਤਾਂ ਸੁਣੋ ਪਹਿਲਾਂ ਇਸ ਖਬਰ ਨੂੰ ਕਿ ਆਖਰ ਚੀਨ ਐਸਾ ਕੀ ਕਰ ਰਿਹਾ ਸੀ ਜਿਹਦੇ ਨਾਲ ਇੱਕ ਜੰਗ ਦਾ ਰੂਪ ਦਿੱਤਾ ਗਿਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਰੁਪੀਸ ਦੇ ਵਿੱਚ ਜੇ ਗੱਲ ਕਰੀਏ ਨਾ, ਤਿੰਨ ਹਜ਼ਾਰ ਰੁਪਏ ਪਰ ਸਕੁਅਰ ਫੀਟ ਤੱਕ ਵੀ ਜਾਂਦਾ ਹੈ ਜੀ।
ਇਹ ਗੱਲ ਮੈਂ ਪਹਿਲਾਂ ਦੱਸ ਦਿਆਂ, ਪੱਥਰ ਦੇ ਨਾਲ ਜਾ ਕੇ ਜੁੜਦੀ ਹੈ, ਤਾਂ ਫਿਰ ਉਸ ਪੱਥਰ ਤੋਂ ਕਹਾਣੀ ਕਿਵੇਂ ਸ਼ੁਰੂ ਹੁੰਦੀ ਹੈ, ਪੂਰੀ ਖਬਰ ਸੁਣਿਓ।
ਹਜ਼ਾਰ ਤੱਕ ਐਸਾ ਮਾਰਬਲ ਵੀ ਪਾਕਿਸਤਾਨ 'ਚ ਮੌਜੂਦ ਹੈ ਸਰ। ਵਾਧੂ ਜੋ ਮੈਂ ਤੁਹਾਨੂੰ ਦੱਸ ਰਿਹਾ, ਸ਼ਾਇਦ ਕੁਝ ਹਿੱਸਾ ਤੁਹਾਨੂੰ ਪਤਾ ਹੋਵੇ, ਪਰ ਇੱਥੋਂ ਹੀ ਤਸਵੀਰ ਸਪਸ਼ਟ ਹੋਵੇਗੀ ਸਾਹਿਬ ਕਿ ਅਗਾਂਹ ਹੋਣਾ ਕੀ ਹੈ, ਇੱਥੋਂ ਤੁਹਾਨੂੰ ਚਾਨਣ ਹੋ ਜਾਏਗਾ। ਖੈਰ, ਇਸ ਵੇਲੇ ਪਾਕਿਸਤਾਨ ਦੇ ਵਿੱਚ ਚੀਨ ਦੀ ਇਕੱਲੀ ਇਨਵੈਸਟਮੈਂਟ ਨਹੀਂ ਹੈ। ਜੇ ਤੁਸੀਂ ਦੇਖੋਗੇ ਤਾਂ ਚੀਨੀ ਤੰਤਰ ਪੂਰੀ ਤਰ੍ਹਾਂ ਖਿਲਰਿਆ ਹੋਇਆ, ਪਸਰਿਆ ਹੋਇਆ। ਲਗਭਗ ਲਗਭਗ ਚਾਲੀ ਤੋਂ ਸੱਠ ਹਜ਼ਾਰ ਤਕਨੀਕੀ ਬੰਦੇ ਚੀਨ ਦੇ ਮੌਜੂਦ ਹੈ। ਤਕਨੀਕੀ ਤਕਨੀਕੀ ਪਤਾ ਕੌਣ ਹੁੰਦੇ ਆ? ਜੋ ਖਦਾਨਾਂ ਚ ਕਢਾਉਂਦੇ ਨੇ ਜਾਂ ਖੋਜਦੇ ਨੇ, ਐਸੇ ਇੰਜੀਨੀਅਰ ਹੋ ਗਏ, ਡਾਕਟਰਸ ਹੋ ਗਏ, ਹੋਰ ਰਿਸਰਚਰ ਹੋ ਗਏ। ਐਸੇ ਬੰਦਿਆਂ ਦੀ ਤਾਦਾਦ ਚਾਲੀ ਹਜ਼ਾਰ ਤੋਂ ਸੱਠ ਹਜ਼ਾਰ ਦੇ ਕਰੀਬ ਹੈ ਸਰ।
ਯਾਨੀ ਮਾਮਲਾ ਕੀ ਹੈ, ਪੂਰੀ ਤਰ੍ਹਾਂ ਤੁਹਾਨੂੰ ਸ਼ਾਇਦ ਹੀ ਸਮਝ ਲੱਗੀ ਹੋਵੇ, ਪਰ ਮੈਂ ਪੂਰੀ ਕਹਾਣੀ ਤੁਹਾਨੂੰ ਆਪਣੀ ਜ਼ਬਾਨੀ ਦੱਸਦਾ ਕਿ ਜਿਹੜਾ ਪਾਕਿਸਤਾਨ ਹੈ, ਇਹਦੇ ਵਿੱਚ ਕਈ ਪਦਾਰਥ ਯਾਨੀ ਕਈ ਪ੍ਰਕਾਰ ਦੇ ਮਿਨਰਲਸ ਪਾਏ ਜਾਂਦੇ ਨੇ, ਜਿਵੇਂ ਕਾਪਰ ਹੋ ਗਿਆ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਤਾਂ ਇਹਨਾਂ ਦੇ ਵਿੱਚ ਇੱਕ ਸਭ ਤੋਂ ਵੱਡੀ ਮਹੱਤਵ ਚੀਜ਼ ਹੈ ਜਿਹੜੀ, ਉਹ ਇਹੀ ਹੈ ਕਿ ਉੱਥੇ ਇੱਕ ਮਾਰਬਲ ਹੈ, ਜਿਹਦਾ ਪ੍ਰਾਈਸ ਤੁਹਾਨੂੰ ਵੀਡੀਓ ਦੇ ਵਿੱਚ ਵੀ ਸੁਣ ਗਿਆ ਹੋਣਾ, ਪਰ ਮੈਂ ਵੀ ਦੱਸ ਦਿੰਦਾ, ਇੱਕ ਫੁੱਟ ਦਾ ਯਾਨੀ ਸਕੁਅਰ ਫੁੱਟ ਦਾ ਤਿੰਨ ਹਜ਼ਾਰ ਰੁਪਏ ਤੱਕ ਦਾ ਮਾਰਬਲ ਹੈ, ਜਿਹਨੂੰ ਲੈ ਕੇ ਚੀਨ ਨੇ ਇਹ ਜੰਗ ਦਾ ਰੂਪ ਦਿੱਤਾ ਹੈ ਸਾਰੀ ਗੱਲ ਨੂੰ। ਚੀਨ ਦਾ ਇਸ਼ਾਰਾ ਸੀ ਇਹਦੇ ਵਿੱਚ। ਲੋਕ ਕਹਿ ਰਹੇ ਸੀ ਕਿ ਪਾਕਿਸਤਾਨ ਦੇ ਡਰੋਨ ਆ ਰਹੇ ਨੇ। ਦੇਖੋ, ਤੁਰਕੀ ਤੇ ਚੀਨ, ਇਹਨਾਂ ਦੋਵੇਂ ਮੁਲਕਾਂ ਦੇ ਨਾਲ ਇਹਨਾਂ ਦੀ ਮਾੜੀ ਮੋਟੀ ਜਿਹੜੀ ਕਿ ਬਣਦੀ ਹੈ, ਤਾਂ ਸਿੱਧਾ ਕਹਿ ਸਕਦੇ ਵੀ ਜਿਹੜਾ ਚੀਨ ਹੈ ਉਹ ਕਬਜ਼ਾ ਆਉਣ ਵਾਲੇ ਟਾਈਮ ਦੇ ਵਿੱਚ, ਹੈਰਾਨੀ ਵਾਲੀ ਗੱਲ ਹੈ, ਆਉਣ ਵਾਲੇ ਟਾਈਮ ਦੇ ਵਿੱਚ ਕਬਜ਼ਾ ਕਰਨਾ ਚਾਹੁੰਦਾ ਪਾਕਿਸਤਾਨ ਤੇ। ਤੇ ਪਾਕਿਸਤਾਨ ਨੂੰ ਸ਼ਾਇਦ ਹੀ ਇਸ ਗੱਲ ਦੀ ਭਲਕ ਹੋਵੇ ਕਿ ਹਿੰਦੁਸਤਾਨ ਨਹੀਂ ਤੁਹਾਡਾ ਮਾੜਾ ਚਾਹੁੰਦਾ, ਪਰ ਜਿਹੜਾ ਤੁਹਾਡਾ ਦੋਸਤ ਚੀਨ ਬਣਾਈ ਬੈਠੇ ਹੋ, ਦਰਅਸਲ ਉਹ ਮਾਰਬਲ ਦੇ ਉੱਤੇ ਤੇ ਕਈ ਹੋਰ ਪਦਾਰਥਾਂ ਦੇ ਉੱਤੇ ਉਹਦੀ ਨਜ਼ਰ ਬਣੀ ਹੋਈ ਹੈ ਔਰ ਪਾਕਿਸਤਾਨ ਦੇ ਉੱਤੇ ਪੂਰੀ ਤਰ੍ਹਾਂ ਯਾਨੀ ਪੂਰੀ ਤਰ੍ਹਾਂ ਕਬਜ਼ਾ ਕਰਨਾ ਚਾਹੁੰਦਾ ਚੀਨ। ਔਰ ਦੂਜੇ ਪਾਸੇ ਤੁਰਕੀ ਦੇ ਜਿਹੜੇ ਕਿ ਡਰੋਨ ਦੇਖੇ ਗਏ ਨੇ ਕਿ ਇਹ ਤੁਰਕੀ ਦੇ ਡਰੋਨ ਨੇ, ਤੁਰਕੀ ਦੀਆਂ ਮਿਸਾਈਲਾਂ ਨੇ। ਤੁਰਕੀ ਆਪਣੇ ਆਪ ਯਾਨੀ ਇੱਕ ਪਾਕਿਸਤਾਨ ਮੰਨ ਰਿਹਾ ਸੀ। ਉਹਨਾਂ ਦੇ ਪ੍ਰਧਾਨ ਮੰਤਰੀ ਦਾ ਬਿਆਨ ਹੈ ਕਿ ਸਾਡੇ ਨਾਲ ਸਿਰਫ ਤੁਰਕੀ ਖੜਾ ਹੈ, ਚੀਨ ਸਾਡੇ ਤੋਂ ਪਿੱਛੇ ਹਟ ਗਿਆ। ਇਹ ਵੀ ਦੇਖੋ ਇੱਕ ਗੇਮ ਹੈ, ਇਹਨੂੰ ਸਮਝਣ ਦੀ ਲੋੜ ਆ ਪੂਰੀ ਤਰ੍ਹਾਂ। ਜਿਹੜਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਬਿਆਨ ਹੈ, ਉਹ ਵੀ ਦਰਅਸਲ ਚੀਨ ਬੰਨੀਓਂ ਹੀ ਕਹਾਇਆ ਗਿਆ ਕਿ ਉਹਨੂੰ ਇਹ ਕਿਹਾ ਗਿਆ ਕਿ ਭਾਈ ਤੁਸੀਂ ਇਹ ਬਿਆਨ ਦਿਓ ਕਿ ਚੀਨ ਤਾਂ ਸਾਡੇ ਨਾਲ ਹੀ ਹੈ ਨਹੀਂ। ਯਾਨੀ ਚੀਨ ਨੇ ਉਹਨਾਂ ਦੀ ਅੰਦਰ ਖਾਤੇ ਮਦਦ ਕੀਤੀ। ਇਧਰ ਡਰੋਨ ਆਉਂਦੇ ਰਹੇ, ਮਿਸਾਈਲਾਂ ਆਉਂਦੀਆਂ ਰਹੀਆਂ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਪੰਜਾਬ ਨੂੰ, ਕਿਉਂਕਿ ਪੰਜਾਬ ਦਾ ਖਹਿਮਾ ਬਾਰਡਰ ਹੈ, ਗੁਜਰਾਤ ਵੀ ਆ, ਰਾਜਸਥਾਨ, ਬਹੁਤ ਸਾਰੇ ਬਾਰਡਰ ਨੇ, ਪਰ ਪੰਜਾਬ ਆ ਜਿਹੜਾ, ਇਹਨੂੰ ਸਿੱਧਾ ਕਿਉਂ ਟਾਰਗੇਟ ਕੀਤਾ ਗਿਆ? ਕਿਉਂਕਿ ਇੱਥੇ ਸੈਨਾ ਜਿਹੜੀ, ਸੈਨਾ ਦਾ ਜਿਹੜਾ ਤਾਮਝਾਮ ਹੈ, ਉਹ ਸਾਰਾ ਸੈਨਾ ਦਾ ਕਰਕੇ ਪੰਜਾਬ ਨੂੰ ਟਾਰਗੇਟ ਕੀਤਾ ਗਿਆ। ਔਰ ਦੂਜੇ ਪਾਸੇ ਹੁਣ ਚੀਨ ਦੋ ਯਾਨੀ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾ ਰਿਹਾ ਸੀ। ਇੱਕ ਪਾਸੇ ਉਹਨਾਂ ਦੀ ਮਦਦ ਯਾਨੀ ਉਹਨਾਂ ਨੂੰ ਹਨੇਰੇ 'ਚ ਰੱਖਿਆ ਹੋਇਆ, ਔਰ ਦੂਜੇ ਪਾਸੇ ਉਹੀ ਜਿਹੜੇ ਮੈਂ ਪਦਾਰਥਾਂ ਦੀ ਗੱਲ ਕਰ ਰਿਹਾ, ਪਾਕਿਸਤਾਨ ਨੂੰ ਪੂਰੀ ਤਰ੍ਹਾਂ ਦੱਬਣਾ ਚਾਹੁੰਦਾ, ਕਬਜ਼ਾ ਕਰਨਾ ਚਾਹੁੰਦਾ।
ਪਰ ਹੁਣ ਇੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਸ ਵਕਤ ਯਾਨੀ ਪਹਿਲਗਾਮ ਦੇ ਵਿੱਚ ਅਟੈਕ ਹੁੰਦਾ ਤਾਂ ਪੂਰੀ ਦੁਨੀਆ ਦਹਿਲ ਜਾਂਦੀ ਹੈ, ਇਹ ਗੱਲ ਪੂਰੀ ਦੁਨੀਆ ਦੇ ਵਿੱਚ ਚਲੀ ਜਾਂਦੀ ਹੈ। ਤਾਂ ਫਿਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਇੱਕ ਤਰ੍ਹਾਂ ਦਾ ਗੁੱਸੇ ਦੇ ਵਿੱਚ ਆ ਜਾਂਦੇ ਆ ਕਿ ਮੈਂ ਇਹਨਾਂ ਮਹਿਲਾਵਾਂ ਦਾ ਬਦਲਾ ਜਿਹੜਾ ਇਹਨੂੰ ਪੂਰੀ ਤਰ੍ਹਾਂ ਯਾਨੀ ਨਿਪਟਾ ਕੇ ਰੱਖੂਆਂ ਜਿਹੜੇ ਆਤੰਕਵਾਦੀਆਂ ਨੇ ਇਹ ਹਮਲਾ ਕੀਤਾ। ਕੋਈ ਨਹੀਂ ਕਹਿੰਦਾ ਭਾਰਤ ਦੇ ਵਿੱਚੋਂ ਕਿ ਪਾਕਿਸਤਾਨ ਦੇ ਲੋਕਾਂ ਨੇ ਕੀਤਾ ਜਾਂ ਪਾਕਿਸਤਾਨ ਦੇ ਕਿਸੇ ਹੋਰ ਬੰਦੇ ਨੇ ਕੀਤਾ, ਨਹੀਂ, ਕਿਉਂਕਿ ਹਮਲਾ ਕਰਨ ਵਾਲੇ ਆਤੰਕਵਾਦੀ ਭੇਜਣ ਵਾਲਾ ਕੌਣ ਹੈ? ਪਾਕਿਸਤਾਨ ਦੀ ਆਰਮੀ ਤੇ ਇੱਕ ਪਾਕਿਸਤਾਨ ਦੀ ਸਰਕਾਰ। ਯਾਨੀ ਇਹ ਦੋਵੇਂ ਤੁਹਾਨੂੰ ਵੀ ਪਤਾ ਪਾਕਿਸਤਾਨ ਵਾਲਿਆਂ ਨੂੰ ਕਿ ਭਾਈ ਇਹ ਸਾਡੇ ਲਈ ਵੀ ਨਖਿੱਧੇ ਨੇ। ਦੇਖੋ ਪਾਕਿਸਤਾਨ ਦੇ ਵਿੱਚ ਕਿਸ ਤਰ੍ਹਾਂ ਦੀ ਯਾਨੀ ਇੱਕ ਬੇਅਦਬੀ ਹੈ ਲੋਕਾਂ ਦੀ, ਕਿਸ ਤਰ੍ਹਾਂ ਦੀ ਯਾਨੀ ਉੱਥੇ ਮਹਿੰਗਾਈ ਹੈ ਇਸ ਕਦਰ, ਯਾਨੀ ਸਾਨੂੰ ਸਾਰੀਆਂ ਗੱਲਾਂ ਬਾਤਾਂ ਦਾ ਇੱਧਰ ਪਤਾ ਚੱਲਦਾ ਰਹਿੰਦਾ। ਪਰ ਫੇਰ ਵੀ ਯਾਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਗੱਲਾਂ ਨੂੰ ਹੀ ਟਾਰਗੇਟ ਕੀਤਾ ਜਿੱਥੇ ਕਿ ਆਤੰਕਵਾਦੀਆਂ ਦੇ ਸੈਂਟਰ ਬਹੁਤ ਵੱਡੇ ਵੱਡੇ ਅੱਡੇ ਬਣੇ ਹੋਏ ਸੀ। ਕਈ ਆਤੰਕਵਾਦੀ ਇਹੋ ਜਿਹੇ ਜਿਹੜੇ ਕਿ ਮਸ਼ਹੂਰ ਨੇ, ਜਿਵੇਂ ਕਿ ਮਸੂਦ ਅਜ਼ਹਰ ਹੈ, ਉਹਨਾਂ ਦੇ ਘਰ ਦੇ ਲੋਕ ਵੀ ਕਈ ਮਾਰੇ ਗਏ। ਤੇ ਉਹ ਇਹ ਵੀ ਕਹਿੰਦਾ ਸੁਣਿਆ ਗਿਆ ਵੀਡੀਓ ਦੇ ਵਿੱਚ ਕਿ ਚੰਗਾ ਹੁੰਦਾ ਜੇਕਰ ਮੈਂ ਵੀ ਮਰ ਜਾਂਦਾ। ਦੇਖੋ ਮਸੂਦ ਅਜ਼ਹਰ ਦੀ ਕੀ ਹਾਲਤ ਹੋ ਭਾਰਤ ਦੇ ਹਮਲੇ ਦੇ ਨਾਲ। ਤਾਂ ਹੁਣ ਮੈਂ ਚਾਹੂੰਗਾ ਪੰਜਾਬ ਦੇ ਜਿੰਨੇ ਸਾਡੇ ਵਾਸੀ ਆ ਜਾਂ ਹਿੰਦੁਸਤਾਨ ਦੇ ਵਿੱਚੋਂ ਕੋਈ ਵੀ ਆ, ਤਾਂ ਮੈਂ ਚਾਹੂੰਗਾ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨੀ ਆ ਤਾਂ ਕਿ ਜਿਹੜਾ ਪਰਦੇ ਪਿਛਲਾ ਸੱਚ ਪੂਰੀ ਦੁਨੀਆ ਦੇ ਸਾਹਮਣੇ ਆ ਸਕੇ। ਕਿਉਂ? ਕਿਉਂਕਿ ਇਹ ਜਿਹੜੀ ਜਾਣਕਾਰੀ ਹੈ, ਇਹ ਜਾਣਕਾਰੀ ਬੜੇ ਹੀ ਇੱਕ ਜ਼ਿੰਮੇਵਾਰ ਇੱਕ ਚੈਨਲ, ਇੱਕ ਬਹੁਤ ਹੀ ਸੂਝਵਾਨ ਬੰਦੇ ਦੇ ਦੁਆਰਾ ਜਿਹੜੀ ਹੱਥ ਲੱਗੀ ਆ, ਉਹ ਅਸੀਂ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਕਿ ਜਿਹੜਾ ਇਹ ਪਿਛਲਾ ਕਰੈਕਟਰ ਹੈ ਉਹ ਦਰਅਸਲ ਦੁਨੀਆ ਦੇ ਸਾਹਮਣੇ ਨਹੀਂ ਆਉਣ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਵੀ ਹਨੇਰੇ ਦੇ ਵਿੱਚ ਰੱਖਿਆ ਹੋਇਆ ਪਾਕਿਸਤਾਨ ਵਾਲਿਆਂ ਨੂੰ, ਔਰ ਆਪਣਾ ਕੰਮ ਕਰਨ ਦੇ ਵਿੱਚ ਵੀ ਚੀਨ ਜੁਟਿਆ ਹੋਇਆ। ਕਹਿ ਦੇਣ ਦੀ ਗੱਲ ਹੈ, ਚਾਲੀ ਹਜ਼ਾਰ ਵਿਗਿਆਨਕੀ ਚੀਨ ਦੇ ਪਾਕਿਸਤਾਨ ਦੇ ਵਿੱਚ ਇਹਦੀ ਰਿਸਰਚ ਕਰਨ ਤੇ ਜੁਟੇ ਹੋਏ ਆ। ਕਿਹੜੇ-ਕਿਹੜੇ ਮਿਨਰਲਸ ਉੱਥੇ ਪਾਏ ਜਾਂਦੇ ਆ, ਕਿਹੜੇ-ਕਿਹੜੇ ਪਦਾਰਥ ਨੇ, ਜਿਵੇਂ ਕਿ ਕਾਪਰ ਹੋ ਗਿਆ, ਕਈ ਸਾਰੀਆਂ ਹੋਰ ਚੀਜ਼ਾਂ ਨੇ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਦੱਸੀ ਆ ਮਾਰਬਲ ਦੀ, ਮਾਰਬਲ ਬਹੁਤ ਮਹਿੰਗਾ ਜਿਹੜੇ ਦੀ ਉਹ ਤਲਾਸ਼ ਵਿੱਚ ਸੀਗੇ, ਉਹ ਉਹਨਾਂ ਨੂੰ ਮਿਲ ਚੁੱਕਿਆ ਤੇ ਹੁਣ ਉੱਥੇ ਕਬਜ਼ਾ ਕਰਨਾ ਚਾਹੁੰਦੇ ਆ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।